ਦੋਸਤੋ, ਅਦਾਰਾ inqlabi sada rahh ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇੰਡੀਆ ਗੱਠਜੋੜ ਖਿੰਡਾਅ ਦੀ ਸਥਿਤੀ ਵਿੱਚ ਕਿਉਂ ਲੇਖ ਪੜ੍ਹਾਂਗੇ। ਪਿਛਲੇ ਕੁਝ ਮਹੀਨਿਆਂ ਤੋਂ ਇੰਡੀਆ ਗੱਠਜੋੜ ਵਿੱਚ ਤਰੇੜਾਂ ਆਉਣ ਲੱਗੀਆਂ ਹਨ। ਹਰੇਕ ਆਗੂ ਆਪਣੇ ਹਿੱਤਾਂ ਮੁਤਾਬਕ ਬਿਆਨ ਦੇਣ ਲੱਗਿਆ ਹੋਇਆ ਹੈ। ਭਾਜਪਾ ਵੀ ਇਹ ਸਥਿਤੀ ਦੇਖ ਕੇ ਹਮਲਾਵਰ ਹੋਈ ਹੈ। ਕਾਂਗਰਸ ਪਾਰਟੀ ਵੀ ਇਸ ਤੇ ਕੋਈ ਬਹੁਤੀ ਸੰਜੀਦਾ ਨਹੀਂ ਲੱਗ ਰਹੀ। ਇੰਡੀਆ ਗੱਠਜੋੜ ਇਸ ਸਮੇਂ ਖਿੰਡਾਅ ਦੀ ਸਥਿਤੀ ਵਿੱਚ ਹੈ ਤੇ ਭਵਿੱਖ ਵਿੱਚ ਇਸ ਲਈ ਕੋਈ ਸ਼ੁਭ ਸੰਕੇਤ ਵੀ ਨਹੀਂ ਹਨ। ਇਸ ਗੱਠਜੋੜ ਵਿੱਚ ਜਿੱਥੇ ਪਹਿਲਾਂ ਹੀ ਬਹੁਤ ਮਤਭੇਦ ਸਨ, ਉੱਥੇ ਤ੍ਰਿਣਮੂਲ ਕਾਂਗਰਸ ਦੀ ਵਿਧਾਇਕ ਕੀਰਤੀ ਆਜ਼ਾਦ ਦੀ ਮਮਤਾ ਨੂੰ ਇੰਡੀਆ ਗੱਠਜੋੜ ਦਾ ਮੁਖੀ ਬਣਾਉਣ ਦੀ ਮੰਗ ਨੇ ਸਮੱਸਿਆ ਹੋਰ ਵਧਾ ਦਿੱਤੀ। ਉਸਨੇ ਕਿਹਾ ਕਿ ਰਾਹੁਲ ਦੀ ਅਗਵਾਈ ਵਿੱਚ ਹਰਿਆਣਾ ਤੇ ਮਹਾਰਾਸ਼ਟਰ ਵਿੱਚ ਹਾਰ ਹੋਈ ਹੈ, ਜਦਕਿ ਮਮਤਾ ਨੇ ਬੰਗਾਲ ਵਿੱਚ ਭਾਜਪਾ ਨੂੰ ਹਰਾ ਕੇ ਆਪਣੀ ਸਮਰੱਥਾ ਸਿੱਧ ਕੀਤੀ ਹੈ। ਜੇਕਰ ਕੇਂਦਰ ਵਿੱਚ ਭਾਜਪਾ ਨੂੰ ਹਰਾਉਣਾ ਹੈ ਤਾਂ ਉਹ ਮਮਤਾ ਦੀ ਅਗਵਾਈ ਵਿੱਚ ਸਫਲ ਹੋਇਆ ਜਾ ਸਕਦਾ ਹੈ। ਇਸ ਤੋਂ ਬਾਅਦ ਐਨਸੀਪੀ ਦੇ ਵਿਧਾਇਕ ਸੁਪ੍ਰਿਆ ਸੁਲੇ ਨੇ ਕੀਰਤੀ ਆਜ਼ਾਦ ਦੀ ਹਾਂ ਵਿੱਚ ਹਾਂ ਮਿਲਾਉਂਦੇ ਹੋਏ ਕਿਹਾ ਕਿ ਮਮਤਾ ਬੈਨਰਜੀ ਦਮਦਾਰ ਲੀਡਰ ਹੈ, ਜੇਕਰ ਉਹ ਇੰਡੀਆ ਗੱਠਜੋੜ ਦੀ ਅਗਵਾਈ ਸਾਂਭਦੀ ਹੈ ਤਾਂ ਉਸ ਨੂੰ ਖੁਸ਼ੀ ਹੋਵੇਗੀ। ਸ਼ਰਦ ਪਵਾਰ ਨੂੰ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਤਾਂ ਉਸਨੇ ਵੀ ਕਿਹਾ ਕਿ ਮਮਤਾ ਦਮਦਾਰ ਲੀਡਰ ਹੈ। ਲਾਲੂ ਪ੍ਰਸਾਦ ਯਾਦਵ ਤੇ ਤੇਜਸਵੀ ਯਾਦਵ ਨੇ ਕਿਹਾ ਕਿ ਉਹਨਾਂ ਨੂੰ ਮਮਤਾ ਦੀ ਅਗਵਾਈ ਤੇ ਕੋਈ ਇਤਰਾਜ਼ ਨਹੀਂ, ਪਰੰਤੂ ਇਸ ਤੇ ਆਮ ਸਹਿਮਤੀ ਹੋਣੀ ਚਾਹੀਦੀ ਹੈ। ਤ੍ਰਿਣਮੂਲ ਕਾਂਗਰਸ ਨੂੰ ਦਾਅਵਾ ਕਰਨ ਦਾ ਅਧਿਕਾਰ ਹੈ। ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਉਮਰ ਅਬਦੁੱਲਾ ਨੇ ਨਪਿਆ ਤੁਲਿਆ ਜਵਾਬ ਦਿੰਦੇ ਹੋਏ ਪੱਤਰਕਾਰਾਂ ਨੂੰ ਕਿਹਾ ਕਿ ਇੰਡੀਆ ਗੱਠਜੋੜ ਦੀ ਵੋਟਾਂ ਤੋਂ ਬਾਅਦ ਅਜੇ ਤੱਕ ਕੋਈ ਬੈਠਕ ਹੀ ਨਹੀਂ ਹੋਈ, ਇਸ ਲਈ ਲੀਡਰ ਦਾ ਸਵਾਲ ਹੀ ਨਹੀਂ ਉੱਠਦਾ, ਤਾਂ ਮਮਤਾ ਆਪਣਾ ਦਾਅਵਾ ਕਰ ਸਕਦੀ ਹੈ। ਇਸ ਸਾਰੇ ਘਟਨਾਕ੍ਰਮ ਵਿੱਚ ਭਾਜਪਾ ਹਮਲਾਵਰ ਹੋ ਗਈ ਤੇ ਅਮਿਤ ਸ਼ਾਹ ਨੇ ਕਿਹਾ ਕਿ ਇੰਡੀਆ ਗੱਠਜੋੜ ਖਿੰਡ ਚੁੱਕਿਆ ਹੈ। ਦਿੱਲੀ ਤੇ ਮਹਾਰਾਸ਼ਟਰ ਵਿੱਚ ਇਹ ਵੱਖਰੇ ਵੱਖਰੇ ਚੋਣ ਲੜ ਰਹੇ ਹਨ, ਇਸ ਦਾ ਹੁਣ ਕੋਈ ਭਵਿੱਖ ਨਹੀਂ ਹੈ। ਤਾਂ ਇਸ ਦੇ ਵਿਰੋਧ ਵਿੱਚ ਸ਼ਰਦ ਪਵਾਰ ਤੇ ਊਧਵ ਠਾਕਰੇ ਦੇ ਬਿਆਨ ਆਏ ਕਿ ਇੰਡੀਆ ਗੱਠਜੋੜ ਨੂੰ ਕੋਈ ਖਤਰਾ ਨਹੀਂ ਹੈ, ਇਹ ਲੋਕ ਸਭਾ ਦੀਆਂ ਚੋਣਾਂ ਲਈ ਬਣਿਆ ਸੀ। ਹੁਣ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਮਹਾਰਾਸ਼ਟਰ ਵਿੱਚ ਚੋਣਾਂ ਹਨ। ਕਾਡਰ ਨੂੰ ਆਪਣੀ ਸਮਰੱਥਾ ਪ੍ਰਗਟਾਉਣ ਦਾ ਪੂਰਾ ਅਧਿਕਾਰ ਹੈ, ਇਸ ਲਈ ਸਾਡੀਆਂ ਪਾਰਟੀਆਂ ਵੱਖਰੀਆਂ ਚੋਣਾਂ ਲੜ ਰਹੀਆਂ ਹਨ। ਪਰੰਤੂ ਇਸ ਤੋਂ ਤੁਰੰਤ ਬਾਅਦ ਸਮਾਜਵਾਦੀ ਪਾਰਟੀ ਦੇ ਅਖਿਲੇਸ਼ ਯਾਦਵ ਨੇ ਦਿੱਲੀ ਵਿਧਾਨ ਸਭਾ ਚੋਣਾਂ ਬਾਰੇ ਟਿੱਪਣੀ ਕਰਦੇ ਹੋਏ ਕਿਹਾ ਕਿ ਜਦੋਂ ਇੰਡੀਆ ਗੱਠਜੋੜ ਬਣਿਆ ਸੀ ਤਾਂ ਨਿਤੀਸ਼ ਕੁਮਾਰ ਨੇ ਕਿਹਾ ਸੀ ਕਿ ਖੇਤਰੀ ਪਾਰਟੀਆਂ ਵਿੱਚੋਂ ਜੋ ਪਾਰਟੀ ਮਜ਼ਬੂਤ ਹੋਵੇਗੀ ਉਸ ਦੀ ਸਪੋਰਟ ਕੀਤੀ ਜਾਵੇਗੀ। ਦਿੱਲੀ ਵਿੱਚ ਕਾਂਗਰਸ ਨਾਲੋਂ ਆਮ ਆਦਮੀ ਪਾਰਟੀ ਮਜ਼ਬੂਤ ਹੈ, ਇਸ ਲਈ ਉਹ ਕੇਜਰੀਵਾਲ ਨੂੰ ਸਪੋਰਟ ਕਰ ਰਹੇ ਹਨ। ਦਿੱਲੀ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਅਲੱਗ-ਅਲੱਗ ਚੋਣ ਲੜ ਰਹੀਆਂ ਹਨ। ਜੇਕਰ ਕੁੱਲ ਮਿਲਾ ਕੇ ਦੇਖੀਏ ਤਾਂ ਇੰਡੀਆ ਗੱਠਜੋੜ ਵਿਚਲੀਆਂ ਪਾਰਟੀਆਂ ਦੇ ਇਸ ਸਮੇਂ ਅਲੱਗ-ਅਲੱਗ ਪਾਸੇ ਮੂੰਹ ਹਨ ਤੇ ਇਹਨਾਂ ਵਿੱਚੋਂ ਬਹੁਤੀਆਂ ਆਪਣੇ ਆਪਣੇ ਰਾਹ ਤੁਰ ਪਈਆਂ ਤੇ ਕੁਝ ਇੱਕ ਦੂਸਰੇ ਵਿਰੁੱਧ ਵੀ ਲੜ ਰਹੀਆਂ ਹਨ ਤੇ ਕੁਝ ਇਸ ਨੂੰ ਬਚਾਉਣ ਲਈ ਕੋਸ਼ਿਸ਼ ਕਰ ਰਹੀਆਂ ਤੇ ਕੁਝ ਚੁੱਪ ਹਨ। ਇੰਡੀਆ ਗੱਠਜੋੜ ਵਿੱਚ ਆਈਆਂ ਤਰੇੜਾਂ ਦਾ ਪਹਿਲਾ ਮੁੱਖ ਕਾਰਨ ਇਹ ਹੈ ਕਿ ਇਸ ਦੀ ਕੋਈ ਆਪਣੀ ਵਿਚਾਰਧਾਰਾ ਨਹੀਂ ਹੈ।
ਭਾਜਪਾ ਖਿਲਾਫ ਕੇਂਦਰੀ ਸੱਤਾ ਦੀਆਂ ਪੌੜੀਆਂ ਚੜ੍ਹਨ ਲਈ ਇਹ ਇੱਕ ਮੌਕਾ ਪ੍ਰਸਤ ਗੱਠਜੋੜ ਹੈ। ਜੇਕਰ ਇਸ ਦੇ ਬੱਝਣ ਤੇ ਵੀ ਨਜ਼ਰ ਮਾਰੀਏ ਤਾਂ ਜਿਸ ਵਿਅਕਤੀ, ਮਤਲਬ ਨਿਤੀਸ਼ ਬਾਬੂ ਨੇ ਇਸ ਨੂੰ ਬਣਾਇਆ, ਜਦੋਂ ਉਸ ਨੂੰ ਲੱਗਿਆ ਕਿ ਉਹ ਭਵਿੱਖ ਦਾ ਪ੍ਰਧਾਨ ਮੰਤਰੀ ਨਹੀਂ ਬਣ ਸਕਦਾ ਤੇ ਉਸ ਨੂੰ ਭਾਜਪਾ ਦੀ ਸਪੋਰਟ ਰਾਹੀਂ ਕੇਂਦਰੀ ਤੇ ਖੇਤਰੀ ਕੁਝ ਵੱਧ ਮਿਲ ਸਕਦਾ ਹੈ, ਤਾਂ ਉਹ ਪਲਟੀ ਮਾਰ ਗਿਆ ਤੇ ਭਾਜਪਾ ਨਾਲ ਚਲਿਆ ਗਿਆ। ਵਿਰੋਧੀ ਵਿਚਾਰਾਂ ਵਾਲੀਆਂ ਪਾਰਟੀਆਂ ਇਸ ਵਿੱਚ ਇਕੱਠੀਆਂ ਹੋ ਕੇ ਚੋਣ ਲੜੀਆਂ, ਜਿਵੇਂ ਕਮਿਊਨਿਸਟ ਤੇ ਸ਼ਿਵ ਸੈਨਾ। ਇੱਕ ਜਿਹੜੇ ਕਮਿਊਨਿਸਟ ਵਿਚਾਰਧਾਰਾ ਦੀ ਗੱਲ ਕਰਦੇ ਹਨ ਤੇ ਦੂਸਰੇ ਹਿੰਦੂਤਵ ਦੀ ਗੱਲ ਕਰਦੇ ਹਨ। ਤੇ ਇਹ ਉਹੀ ਸ਼ਿਵ ਸੈਨਾ ਹੈ ਜਿਸ ਦੇ ਮੁਖੀ ਬਾਲ ਠਾਕਰੇ ਨੇ ਕਮਿਊਨਿਸਟਾਂ ਤੇ ਤਸ਼ੱਦਦ ਢਾਇਆ, ਉਹਨਾਂ ਦੇ ਕਤਲ ਕੀਤੇ, ਉਹਨਾਂ ਦੀਆਂ ਜਥੇਬੰਦੀਆਂ ਭੰਨੀਆਂ। ਕੇਂਦਰ ਵਿੱਚ ਸਾਰੇ ਇਕੱਠੇ ਹੋਣ ਦਾ ਦਾਅਵਾ ਕਰਦੇ ਹਨ, ਪਰ ਬੰਗਾਲ ਵਿੱਚ ਮਮਤਾ ਖਿਲਾਫ ਕਾਂਗਰਸ ਤੇ ਖੱਬੇ ਪੱਖੀ ਇਕੱਠੇ ਚੋਣਾਂ ਲੜੇ। ਅੱਗੇ ਇਹੀ ਕਾਂਗਰਸ ਤੇ ਖੱਬੇ ਕੇਰਲਾ ਵਿੱਚ ਇੱਕ ਦੂਸਰੇ ਖਿਲਾਫ ਚੋਣਾਂ ਲੜੇ। ਇਸੇ ਤਰ੍ਹਾਂ ਦਿੱਲੀ ਵਿੱਚ ਕੇਜਰੀਵਾਲ ਤੇ ਕਾਂਗਰਸ ਦਾ ਗੱਠਜੋੜ ਹੋਇਆ ਤੇ ਪੰਜਾਬ ਵਿੱਚ ਵੱਖਰੇ ਵੱਖਰੇ ਚੋਣ ਲੜੇ। ਇਸੇ ਵਿੱਚ ਸ਼ਾਮਲ ਹੋਰ ਪਾਰਟੀਆਂ ਦਾ ਹਾਲ ਇਹੋ ਹੀ ਰਿਹਾ। ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਹਰਿਆਣਾ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਨਾ ਹੋਇਆ ਤੇ ਭਾਜਪਾ ਬਾਜੀ ਮਾਰ ਗਈ। ਹੁਣ ਦਿੱਲੀ ਵਿੱਚ ਵੀ ਇਹ ਦੋਵੇਂ ਪਾਰਟੀਆਂ ਵੱਖ-ਵੱਖ ਚੋਣ ਲੜ ਰਹੀਆਂ ਹਨ। ਮਹਾਰਾਸ਼ਟਰ ਵਿੱਚ ਇਹ ਚਾਹੇ ਊਧਵ ਠਾਕਰੇ ਤੇ ਸ਼ਰਦ ਪਵਾਰ ਇੰਡੀਆ ਗੱਠਜੋੜ ਵਿੱਚ ਇਕੱਠੇ ਰਹਿਣ ਦੀ ਗੱਲ ਕਰ ਰਹੇ ਹਨ, ਪਰੰਤੂ ਵਿਧਾਨ ਸਭਾ ਦੀਆਂ ਚੋਣਾਂ ਵਿੱਚ ਬੁਰੀ ਤਰ੍ਹਾਂ ਹਾਰ ਤੋਂ ਬਾਅਦ ਸ਼ਿਵ ਸੈਨਾ ਤੇ ਕਾਂਗਰਸ ਨਾਲੋਂ ਗੱਠਜੋੜ ਤੋੜਨ ਦਾ ਪੂਰਾ ਦਬਾਅ ਸੀ ਤੇ ਇਸੇ ਕਰਕੇ ਲੋਕਲ ਚੋਣਾਂ ਵਿੱਚ ਇਹ ਵੱਖ-ਵੱਖ ਲੜ ਰਹੇ ਹਨ। ਅਸਲ ਵਿੱਚ ਇਹ ਕੋਈ ਇੱਕ ਵਿਚਾਰ ਤੇ ਇਕੱਠੇ ਨਹੀਂ, ਹਰੇਕ ਪਾਰਟੀ ਆਪਣੇ ਫਾਇਦੇ ਲਈ ਸੋਚਦੀ ਹੈ। ਜੇਕਰ ਉਸ ਨੂੰ ਗੱਠਜੋੜ ਵਿੱਚੋਂ ਫਾਇਦਾ ਹੁੰਦਾ ਹੈ ਤਾਂ ਉਹ ਗੱਠਜੋੜ ਕਰਦੇ ਹਨ, ਜੇਕਰ ਉਹਨਾਂ ਨੂੰ ਨੁਕਸਾਨ ਹੁੰਦਾ ਲੱਗਦਾ ਹੈ ਤਾਂ ਉਹ ਗੱਠਜੋੜ ਤੜਕ ਕਰਕੇ ਤੋੜ ਦਿੰਦੇ ਹਨ। ਕੇਜਰੀਵਾਲ ਨੂੰ ਪਹਿਲਾਂ ਦਿੱਲੀ ਵਿੱਚ ਜਿੱਤਣ ਤੇ ਫਿਰ ਪੰਜਾਬ ਵਿੱਚ ਜਿੱਤਣ ਤੋਂ ਬਾਅਦ ਭੁਲੇਖਾ ਖੜ੍ਹਾ ਹੋ ਗਿਆ ਕਿ ਉਹ ਕੇਂਦਰ ਦੀ ਵੱਡੀ ਪਾਰਟੀ ਬਣ ਜਾਵੇਗੀ ਤੇ ਦਿੱਲੀ ਤੇ ਇਕੱਲਾ ਹੀ ਰਾਜ ਕਰੇਗਾ। ਪਰੰਤੂ ਭਾਜਪਾ ਨੇ ਪਹਿਲਾਂ ਸਿਸੋਦੀਆ ਫੜ ਕੇ ਅੰਦਰ ਕਰ ਦਿੱਤਾ ਤੇ ਉਸ ਤੋਂ ਬਾਅਦ ਕੇਜਰੀਵਾਲ ਨੂੰ ਜੇਲ੍ਹ ਦੀਆਂ ਸੀਖਾਂ ਪਿੱਛੇ ਸੁੱਟ ਦਿੱਤਾ। ਕੇਜਰੀਵਾਲ ਜਿਹੜਾ ਇੰਡੀਆ ਗੱਠਜੋੜ ਨੂੰ ਸਕੇ ਜੇਠ ਵਾਂਗ ਸਮਝਦਾ ਸੀ, ਫਿਰ ਭੱਜ ਭੱਜ ਰੈਲੀਆਂ ਕਰਨ ਦਾ ਸੱਦਾ ਦੇ ਰਿਹਾ ਸੀ, ਪਰੰਤੂ ਇਹ ਅੱਜ ਫਿਰ ਉਹੀ ਭੁਲੇਖੇ ਵਿੱਚ ਖੜ੍ਹਾ ਹੈ। ਕੋਈ ਸੰਗਠਨ ਜਾਂ ਗੱਠਜੋੜ ਉਹੀ ਲੰਮੇ ਸਮੇਂ ਤੱਕ ਚੱਲ ਸਕਦਾ ਹੈ ਜਿਸ ਦੀ ਕ੍ਰਮਵਾਰ ਇੱਕ ਸਮਝ ਹੋਵੇ ਜਾਂ ਫਿਰ ਘੱਟੋ ਘੱਟ ਸਮੇਂ ਤੇ ਇਕੱਠਾ ਹੋਇਆ ਹੋਵੇ। ਪਰੰਤੂ ਇੰਡੀਆ ਗੱਠਜੋੜ ਵੀ ਇੱਕੋ ਇੱਕ ਸਮੇਂ ਤਾਂ ਦੂਰ ਦੀ ਗੱਲ, ਘੱਟੋ ਘੱਟ ਸਮੇਂ ਦੇ ਆਧਾਰ ਤੇ ਵੀ ਨਹੀਂ ਇਕੱਠਾ ਹੋਇਆ। ਦੂਸਰੇ, ਇਸ ਦੇ ਖਿੰਡਾਅ ਵਿੱਚ ਜਾਣ ਦਾ ਵੱਡਾ ਕਾਰਨ ਭਾਜਪਾ ਆਰਐਸਐਸ ਦੇ ਫਾਸ਼ੀਵਾਦੀ ਹਮਲੇ ਨੂੰ ਨਾ ਅੰਗਣ ਵਿੱਚ ਪਿਆ ਹੈ। ਇਹ ਭਾਜਪਾ ਨੂੰ ਦੂਸਰੀਆਂ ਪਾਰਟੀਆਂ ਵਾਂਗ ਹੀ ਸਮਝਦੇ ਹਨ। ਭਾਜਪਾ ਵੱਲੋਂ ਹਿੰਦੂਤਵ ਦੇ ਏਜੰਡੇ ਨੂੰ ਅੱਗੇ ਵਧਾਉਣਾ, ਕੇਂਦਰੀਕਰਨ ਦੀ ਨੀਤੀ, ਕੇਂਦਰੀ ਏਜੰਸੀਆਂ ਰਾਹੀਂ ਵਿਰੋਧੀ ਧਿਰ ਨੂੰ ਦਬਾਉਣ ਦਾ ਇਹਨਾਂ ਨੂੰ ਤਰੀਕਾ ਕੋਈ ਵੱਖਰਾ ਨਹੀਂ ਜਾਪਦਾ। ਇਸੇ ਕਰਕੇ ਗੱਠਜੋੜ ਕੋਈ ਫਾਸ਼ੀਵਾਦ ਖਿਲਾਫ ਸਾਂਝਾ ਗੱਠਜੋੜ ਹੋਵੇ, ਇਸ ਦੀਆਂ ਕੋਈ ਸੰਭਾਵਨਾਵਾਂ ਨਹੀਂ ਹਨ। ਕਾਂਗਰਸ ਪਾਰਟੀ ਜਦੋਂ ਕਦੇ ਮੋਦੀ ਨੂੰ ਤਾਨਾਸ਼ਾਹ ਆਖਦੀ ਹੈ ਤਾਂ ਭਾਜਪਾ ਇੰਦਰਾ ਗਾਂਧੀ ਵੱਲੋਂ ਲਗਾਈ ਐਮਰਜੈਂਸੀ ਦਾ ਰੌਲਾ ਪਾ ਦਿੰਦੀ ਹੈ ਤੇ ਕਾਂਗਰਸ ਬੈਕਫੁੱਟ ਤੇ ਚਲੀ ਜਾਂਦੀ ਹੈ। ਜਦਕਿ ਆਰਐਸਐਸ ਭਾਜਪਾ ਕੇਵਲ ਤਾਨਾਸ਼ਾਹੀ ਵੱਲ ਨਹੀਂ, ਇਹ ਫਾਸ਼ੀਵਾਦੀ ਤਾਨਾਸ਼ਾਹੀ ਵੱਲ ਵਧ ਰਹੀ ਹੈ। ਫਾਸ਼ੀਵਾਦੀ ਤਾਨਾਸ਼ਾਹੀ ਤੇ ਤਾਨਾਸ਼ਾਹੀ ਵਿੱਚ ਫਰਕ ਹੈ।
ਲੈਨਿਨ ਨੇ ਤਾਨਾਸ਼ਾਹੀ ਬਾਰੇ ਲਿਖਦੇ ਹੋਏ ਕਿਹਾ ਕਿ ਸਟੇਟ ਤੋਂ ਭਾਵ ਇੱਕ ਜਮਾਤ ਦੀ ਦੂਸਰੀ ਜਮਾਤ ਤੇ ਤਾਨਾਸ਼ਾਹੀ ਹੈ। ਇਹ ਬੁਰਜੁਆਜੀ ਦੀ ਵੀ ਹੋ ਸਕਦੀ ਹੈ ਤੇ ਪ੍ਰੋਲੇਤਾਰੀ ਦੀ ਵੀ ਹੋ ਸਕਦੀ ਹੈ। ਜਗੀਰਦਾਰੀ ਤੋਂ ਬਾਅਦ ਪੂੰਜੀਵਾਦੀ ਪ੍ਰਬੰਧ ਵਿੱਚ ਬੁਰਜੁਆਜੀ ਲੋਕਾਂ ਨੂੰ ਇੱਕ ਲਿਮਟਿਡ ਸਪੇਸ ਗੱਲ ਕਰਨ ਲਈ ਦਿੰਦੀ ਹੈ, ਤਾਂ ਕਿ ਲੋਕਾਂ ਦਾ ਗੁੱਸਾ ਨਿਕਲਦਾ ਰਹੇ ਤੇ ਉਹਨਾਂ ਤੱਕ ਗੱਲ ਪਹੁੰਚਦੀ ਰਹੇ। ਜਦੋਂ ਕਦੇ ਜਮਾਤ ਦੇ ਵਿਰੋਧ ਵੱਧਦੇ ਹਨ ਤੇ ਉਹਨਾਂ ਦੇ ਹਿੱਤ ਖਤਰੇ ਵਿੱਚ ਪੈਂਦੇ ਹਨ, ਤਾਂ ਇਹ ਸਪੇਸ ਖਤਮ ਕਰ ਦਿੱਤੀ ਜਾਂਦੀ ਹੈ ਤੇ ਤਾਨਾਸ਼ਾਹੀ ਪ੍ਰਬੰਧ ਸਥਾਪਿਤ ਕਰ ਦਿੱਤਾ ਜਾਂਦਾ ਹੈ। ਮੌਜੂਦਾ ਸਮੇਂ ਵਿੱਚ ਕਈ ਦੇਸ਼ਾਂ ਦੀਆਂ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ ਹਨ। ਇਸ ਤੋਂ ਅੱਗੇ ਦਮਿੱਤਰੋਵ ਨੇ ਫਾਸ਼ੀਵਾਦੀ ਤਾਨਾਸ਼ਾਹੀ ਦੀ ਗੱਲ ਕੀਤੀ ਹੈ। ਉਸਨੇ ਕਿਹਾ ਕਿ ਫਾਸ਼ੀਵਾਦੀ ਤਾਨਾਸ਼ਾਹੀ ਤੋਂ ਭਾਵ ਸਭ ਤੋਂ ਪਿਛਾਖੜੀ, ਸਭ ਤੋਂ ਵੱਧ ਸ਼ਾਵਨਵਾਦੀ ਅਤੇ ਮਾਲੀ ਪੂੰਜੀ ਦੇ ਸਭ ਤੋਂ ਵੱਧ ਸਾਮਰਾਜੀ ਤੱਤਾਂ ਦੀ ਨੰਗੀ ਚਿੱਟੀ ਜਾਬਰ ਤਾਨਾਸ਼ਾਹੀ ਹੈ। ਭਾਰਤ ਅਰਧ ਜਗੀਰੂ ਤੇ ਅਰਧ ਬਸਤੀਵਾਦੀ ਸਟੇਟ ਹੈ। ਇੱਥੇ ਫਾਸ਼ੀਵਾਦੀ ਤਾਨਾਸ਼ਾਹੀ ਤੋਂ ਭਾਵ ਹੋਵੇਗਾ ਕਿ ਸਭ ਤੋਂ ਪਿਛਾਖੜੀ, ਸਭ ਤੋਂ ਵੱਧ ਸ਼ਾਵਨਵਾਦੀ ਅਤੇ ਜਗੀਰਦਾਰੀ, ਦਲਾਲ ਸਰਮਾਏਦਾਰੀ, ਸਾਮਰਾਜਵਾਦੀ ਤੱਤਾਂ ਦੀ ਨੰਗੀ ਚਿੱਟੀ ਤਾਨਾਸ਼ਾਹੀ, ਜਿਸ ਦਾ ਖਤਰਾ ਸਾਹਮਣੇ ਖੜ੍ਹਾ ਹੈ। ਅੱਜ ਫਾਸ਼ੀਵਾਦੀ ਹੱਲਾ ਤੇਜ਼ ਹੋ ਰਿਹਾ ਹੈ ਤੇ ਭਵਿੱਖ ਵਿੱਚ ਜੇਕਰ ਆਰਐਸਐਸ ਭਾਜਪਾ ਸਟੇਟ ਦੇ ਸਾਰੇ ਸੰਦਾਂ ਤੇ ਕਬਜ਼ਾ ਕਰਨ ਵਿੱਚ ਸਫਲ ਹੋ ਜਾਂਦੀ ਹੈ, ਤਾਂ ਇਹ ਫਾਸ਼ੀਵਾਦੀ ਹਮਲਾ ਫਾਸ਼ੀਵਾਦੀ ਤਾਨਾਸ਼ਾਹੀ ਵਿੱਚ ਤਬਦੀਲ ਹੋ ਜਾਵੇਗਾ। ਇੰਡੀਆ ਗੱਠਜੋੜ ਵਿੱਚ ਸਾਰੀਆਂ ਪਾਰਟੀਆਂ ਇੱਕੋ ਥੈਲੀ ਦੀਆਂ ਚੱਟੇ-ਵੱਟੇ ਹਨ। ਇਸ ਵਿੱਚ ਲਿਬਰੇਸ਼ਨ ਫਾਸ਼ੀਵਾਦੀ ਤਾਨਾਸ਼ਾਹੀ ਦਾ ਰੌਲਾ ਪਾਉਂਦੀ ਹੈ, ਪਰੰਤੂ ਉਹ ਆਪਣੀ ਮੌਕਾ ਪ੍ਰਸਤੀ ਵਿੱਚੋਂ ਸੱਤਾ ਦੇ ਲਾਲਚ ਲਈ ਆਪਣੇ ਕਾਡਰ ਨੂੰ ਸੰਤੁਸ਼ਟ ਕਰਨ ਲਈ ਕਰਦੀ ਹੈ। ਤੀਸਰਾ, ਇਸ ਗੱਠਜੋੜ ਵਿੱਚ ਖਿੰਡਾਅ ਦਾ ਕਾਰਨ ਖੁਦ ਕਾਂਗਰਸ ਪਾਰਟੀ ਹੈ, ਜਿਹੜੀ ਇਸ ਗੱਠਜੋੜ ਦੀ ਮੁੱਖ ਪਾਰਟੀ ਹੈ। ਇਸ ਤੋਂ ਅੱਗੇ ਇਸ ਦਾ ਕੌਮੀ ਆਗੂ ਰਾਹੁਲ ਗਾਂਧੀ ਹੈ। ਰਾਹੁਲ ਗਾਂਧੀ ਸਿਆਸਤ ਨੂੰ ਟੂਰਿਜ਼ਮ ਦੇ ਤੌਰ ਤੇ ਲੈਂਦਾ ਹੈ। ਉਹ ਭਾਰਤ ਵਿੱਚ ਘੱਟ, ਵਿਦੇਸ਼ਾਂ ਵਿੱਚ ਵੱਧ ਰਹਿੰਦਾ ਹੈ। ਦੇਸ਼ ਵਿੱਚ ਪੈਦਲ ਯਾਤਰਾ ਨੇ ਉਸਦੇ ਅਕਸ ਵਿੱਚ ਥੋੜ੍ਹਾ ਫਰਕ ਪਾਇਆ ਸੀ, ਪਰੰਤੂ ਫਿਰ ਉੱਥੇ ਹੀ ਵਾਪਸ ਚਲਾ ਗਿਆ। ਉਹ ਜ਼ਮੀਨ ਨਾਲ ਜੁੜਿਆ ਹੋਇਆ ਨਹੀਂ, ਜਿੱਥੋਂ ਉਸ ਨੂੰ ਦੇਸ਼ ਦੇ ਲੋਕਾਂ ਦੀਆਂ ਸਮੱਸਿਆਵਾਂ ਤੇ ਭਾਵਨਾਵਾਂ ਪਤਾ ਲੱਗਣ। ਕਾਂਗਰਸ ਪਾਰਟੀ ਨੇ ਚਾਹੇ ਇੱਕ ਵਾਰੀ ਆਪਣਾ ਪ੍ਰਧਾਨ ਤਾਂ ਬਦਲ ਦਿੱਤਾ, ਪਰੰਤੂ ਉਹ ਗਾਂਧੀ ਪਰਿਵਾਰ ਤੋਂ ਆਪਣਾ ਖਹਿੜਾ ਨਹੀਂ ਛੁਡਾ ਸਕੀ। ਰਾਹੁਲ ਗਾਂਧੀ ਦੇ ਸਿਰ ਤੇ ਭਾਜਪਾ ਆਰਐਸਐਸ ਨਾਲ ਮੁਕਾਬਲਾ ਅਸੰਭਵ ਹੈ, ਜੇਕਰ ਭਾਜਪਾ ਕੋਈ ਬੱਜਰ ਗਲਤੀ ਨਾ ਕਰੇ। ਕਾਂਗਰਸ ਪਾਰਟੀ ਅਸਲ ਵਿੱਚ ਭਾਜਪਾ ਦੀ ਪਿੱਚ ਤੇ ਖੇਡਣ ਲੱਗੀ ਹੋਈ ਹੈ। ਚੋਣਾਂ ਦਰਮਿਆਨ ਹਿੰਦੂਆਂ ਦੀ ਵੋਟ ਕੈਸ਼ ਕਰਨ ਲਈ ਰਾਹੁਲ ਮੰਦਰਾਂ ਵਿੱਚ ਜਾਂਦਾ ਹੈ। ਮੋਦੀ ਨਾਲੋਂ ਆਪਣੇ ਆਪ ਨੂੰ ਵੱਡਾ ਹਿੰਦੂ ਭਗਤ ਦਰਸਾਉਣ ਦੀ ਕੋਸ਼ਿਸ਼ ਕਰਦਾ ਹੈ। ਰਾਮ ਮੰਦਰ ਦੇ ਮੁੱਦੇ ਤੇ ਜਦੋਂ ਸੁਪਰੀਮ ਕੋਰਟ ਦਾ ਫੈਸਲਾ ਆਇਆ ਤਾਂ ਕਾਂਗਰਸ ਕੁਝ ਨਹੀਂ ਬੋਲੀ ਤੇ ਇਸੇ ਕਰਕੇ ਰਾਮ ਮੰਦਰ ਦੇ ਉਦਘਾਟਨ ਮੌਕੇ ਫਸੀ ਹੋਈ ਨਜ਼ਰ ਆਈ ਸੀ। ਬਸ ਇਹੀ ਦਲੀਲ ਦਿੱਤੀ ਕਿ ਰਾਮ ਮੰਦਰ ਅਜੇ ਪੂਰਾ ਨਹੀਂ ਹੋਇਆ ਤੇ ਮੋਦੀ ਉਦਘਾਟਨ ਕਰ ਰਿਹਾ, ਜਿਹੜਾ ਕਿ ਅਸ਼ੁਭ ਹੈ। ਜੰਮੂ ਕਸ਼ਮੀਰ ਵਿੱਚੋਂ ਧਾਰਾ 370 ਅਤੇ 35 ਏ ਹਟਾਉਣ ਤੇ ਕਾਂਗਰਸ ਚੁੱਪ ਰਹੀ। ਭਾਜਪਾ ਇਸ ਨੂੰ ਲਗਾਤਾਰ ਘੇਰ ਰਹੀ ਹੈ। ਬੋਲੀਆਂ ਦੇ ਮਸਲੇ ਤੇ ਕਾਂਗਰਸ ਚੁੱਪ ਹੈ। ਸਿੱਖਿਆ ਦੇ ਭਗਵੇਂਕਰਨ ਤੇ ਚੁੱਪ ਹੈ। ਇਤਿਹਾਸ ਵਿੱਚ ਤਬਦੀਲੀ ਦੇ ਮਸਲੇ ਤੇ ਚੁੱਪ ਹੈ। ਸਿਰਫ ਉਦੋਂ ਰੌਲਾ ਪਾਉਂਦੀ ਹੈ ਜਦੋਂ ਕਾਂਗਰਸ ਪਾਰਟੀ ਦੇ ਲੀਡਰਾਂ ਦੇ ਇਤਿਹਾਸ ਨਾਲ ਛੇੜਛਾੜ ਕੀਤੀ ਜਾਵੇ। ਭਾਜਪਾ ਵੱਲੋਂ ਇਤਿਹਾਸ ਵਿੱਚ ਕੋਈ ਤਬਦੀਲੀ ਨਾਲ ਕਾਂਗਰਸ ਨੂੰ ਕੋਈ ਗਿਲਾ ਨਹੀਂ। ਮਣੀਪੁਰ ਜਦੋਂ ਜਲ ਰਿਹਾ ਸੀ ਤਾਂ ਕਾਂਗਰਸ ਉਸ ਨੂੰ ਸਿਰਫ ਕਾਨੂੰਨ ਵਿਵਸਥਾ ਦਾ ਮਸਲਾ ਦੱਸ ਰਹੀ ਸੀ। ਕਾਂਗਰਸ ਫੈਡਰਲ ਢਾਂਚੇ ਦੇ ਮੁੱਦਿਆਂ ਤੋਂ ਭੱਜਦੀ ਹੈ ਤੇ ਭਾਜਪਾ ਉਸ ਨੂੰ ਭਜਾਉਂਦੀ ਹੈ।
ਅਸਲ ਵਿੱਚ ਕਾਂਗਰਸ ਨੇ ਆਪਣੇ ਸਮੇਂ ਸੱਤਾ ਦਾ ਕੇਂਦਰੀਕਰਨ ਕਰਨ ਦੀਆਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਹਨ। ਬਹੁਤ ਸਾਰੇ ਸੂਬਿਆਂ ਦੀਆਂ ਸਰਕਾਰਾਂ ਭੰਗ ਕਰਕੇ ਰਾਸ਼ਟਰਪਤੀ ਰਾਜ ਲਾਗੂ ਕੀਤਾ। ਜਾਤੀ ਜਨਗਣਨਾ ਦਾ ਮੁੱਦਾ ਜਿਹੜਾ ਕਾਂਗਰਸ ਉਭਾਰ ਕੇ ਧਰੁਵੀਕਰਨ ਕਰਨ ਦੀ ਕੋਸ਼ਿਸ਼ ਕਰ ਰਹੀ ਸੀ, ਉਹ ਭਾਜਪਾ ਮੰਨ ਗਈ ਤੇ ਇਸ ਤੋਂ ਅੱਗੇ ਸੁਪਰੀਮ ਕੋਰਟ ਰਾਹੀਂ ਰਿਜ਼ਰਵੇਸ਼ਨ ਜਾਤੀ ਵੰਡ ਰਾਹੀਂ ਲਾਗੂ ਕਰਵਾ ਗਈ, ਜਿਸ ਕਾਰਨ ਕਾਂਗਰਸ ਦਾ ਹਮਲਾ ਢਹਿ ਢੇਰੀ ਹੋ ਗਿਆ। ਕਾਂਗਰਸ ਕੋਲ ਫਾਸ਼ੀਵਾਦ ਖਿਲਾਫ ਸਮਝ ਨਾ ਹੋਣ ਕਾਰਨ ਉਹ ਹੋਰ ਖੇਤਰੀ ਪਾਰਟੀ ਨਾਲ ਮੌਕਾ ਪ੍ਰਸਤ ਗੱਠਜੋੜ ਕਰ ਰਹੀ ਹੈ ਤੇ ਜਿੱਥੇ ਉਸ ਨੂੰ ਆਪਣਾ ਪੱਲੜਾ ਭਾਰੂ ਲੱਗਦਾ ਹੈ, ਉੱਥੇ ਹੋਰਾਂ ਪਾਰਟੀਆਂ ਨੂੰ ਨਕਾਰ ਦਿੰਦੀ ਹੈ। ਕਰਨਾਟਕ ਦਾ ਗੱਠਜੋੜ ਇੰਡੀਆ ਗੱਠਜੋੜ ਦਾ ਆਧਾਰ ਬਣਿਆ ਸੀ, ਪਰੰਤੂ ਉਸ ਤੋਂ ਬਾਅਦ ਮੱਧ ਪ੍ਰਦੇਸ਼, ਹਰਿਆਣਾ ਆਦਿ ਸੂਬਿਆਂ ਵਿੱਚ ਉਸਨੇ ਖੇਤਰੀ ਪਾਰਟੀਆਂ ਦੀ ਕੋਈ ਪਰਵਾਹ ਨਹੀਂ ਕੀਤੀ ਤੇ ਮੂਧੇ ਮੂੰਹ ਡਿੱਗੀ। ਕੁੱਲ ਮਿਲਾ ਕੇ ਇਸ ਸਮੇਂ ਇੰਡੀਆ ਗੱਠਜੋੜ ਹੌਲੀ-ਹੌਲੀ ਤਿੜਕ ਰਿਹਾ ਹੈ। ਕਾਂਗਰਸ ਦੀ ਅਗਵਾਈ ਤੋਂ ਇਸਦੇ ਜੋਟੀਦਾਰ ਮੁਨਕਰ ਹੋ ਰਹੇ ਹਨ। ਭਵਿੱਖ ਵਿੱਚ ਇਸ ਦੇ ਬਚੇ ਰਹਿਣ ਦੀਆਂ ਸੰਭਾਵਨਾਵਾਂ ਘੱਟ ਹਨ, ਜੋ ਕਿ ਅਸਲ ਵਿੱਚ ਆਰਐਸਐਸ ਭਾਜਪਾ ਨੂੰ ਹੋਰ ਫਾਇਦਾ ਦੇਵੇਗਾ, ਜਿਸ ਨਾਲ ਫਾਸ਼ੀਵਾਦੀ ਹੱਲਾ ਹੋਰ ਤੇਜ਼ ਹੋਵੇਗਾ। ਇਸ ਲਈ ਸਾਨੂੰ ਭਵਿੱਖ ਤੇ ਨਜ਼ਰ ਮਾਰਨੀ ਚਾਹੀਦੀ ਹੈ ਤੇ ਆਪਣੀ ਲੀਕ, ਮਤਲਬ ਸੰਘਰਸ਼ਾਂ ਦੀ ਲੀਕ ਵੱਡੀ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸ਼ੁਕਰੀਆ ਦੋਸਤੋ। ਤਾਂ ਇਹ ਸੀ ਸਾਡਾ ਲੇਖ ਇੰਡੀਆ ਗੱਠਜੋੜ ਖਿੰਡਾਅ ਦੀ ਸਥਿਤੀ ਵਿੱਚ ਕਿਉਂ। ਉਮੀਦ ਹੈ ਤੁਹਾਨੂੰ ਸਮਝ ਆਈ ਹੋਵੇਗੀ ਤੇ ਆਸ ਕਰਦੇ ਹਾਂ ਕਿ ਤੁਸੀਂ ਆਪਣੇ ਸਵਾਲ ਅਤੇ ਸੁਝਾਅ ਕਮੈਂਟ ਬਾਕਸ ਵਿੱਚ ਦਿਓਗੇ। ਸ਼ੁਕਰੀਆ ਜੀ।